ਸਾਡੇ 3-4 ਘਰ ਪਹਿਲਾਂ ਨਾ ਇੱਕ ਕੋਠੀ ਐ ਤੇ ਅਸੀਂ ਮੈਨੂੰ ਕਿਹਾ ਗੱਡੀ ਸਾਈਡ ਤੇ ਕਰ ਲੋ ਉਹ ਭਾਈ ਸਾਹਿਬ ਉਹਰੀ ਕਹਿੰਦੇ ਜੀ ਤੁਹਾਡਾ ਤਾਂ ਰੋਜ਼ ਦਾ ਹੀ ਕੰਮ ਐ ਗੱਡੀ ਸਾਈਡ ਤੇ ਕਰਾ ਦਿਓ ਅਸੀਂ ਉਹ ਚ ਕੀ ਤੁਹਾਡੀ ਲੜਾਈ ਹੋਈ ਕੀ ਕਰਦੇ ਹੋ ਉਹ ਜਨਾਬ ਉਹ ਨਹੀਂ ਸਾਡੇ ਸਿਰ ਤੇ ਉਹਦੇ ਟੱਪਰ ਦੇ ਮੇਰਾ ਮੇਰੇ ਵਾਈਫ ਦਾ ਮੇਰੇ ਬੇਟਾ ਸਾਰਿਆਂ ਸਿਰ ਤੇ ਗਣਾਸੀਆਂ ਮਾਰੀਆਂ ਸਾਡੇ ਕੋਲ ਵੀਡੀਓ ਰਿਕਾਰਡਿੰਗ ਸਾਰਾ ਕੁਝ ਪਿਆ ਤੁਸੀਂ ਸਵੇਰੇ ਵੀਡੀਓ ਚੈੱਕ ਕਰ ਲੋ ਉਹ ਦੇਖ ਲੋ ਸਾਡੀ ਗਲਤੀ ਐ ਅਸੀਂ ਸਜਾ ਦੇ ਹੱਕਦਾਰ ਆ ਉਹਨਾਂ ਦੀ ਗੱਲ ਦੀ ਅਸੀਂ ਉਹ ਜੀ ਹਮਲਾ ਆਇਆ ਧੱਕਦੇ ਹੈਂ ਤੁਸੀਂ ਉਹਦੇ ਵਿੱਚ ਆਉਂਦਾ ਹੈਂ ਇੱਥੇ ਨਹੀਂ ਉੱਥੇ ਸਾਨੂੰ ਮੈਨੂੰ ਲਿਜਾਣਾ ਕਿਹੜਾ ਏਰੀਆ ਪੈਂਦਾ 350 ਨੈਸ਼ਨਲ ਕਾਰਨੀਪਾ ਮੇਕਲਾ ਲੁਧਿਆਣਾ ਥਾਣਾ ਜਮਾਲਪੁਰ ਜਾਂ ਜਮਾਲਪੁਰ ਕੌਨੀ ਜਾਂ ਪੀਐਸ 7 ਨੰਬਰ ਹੈ ਕੁਦਰਾ ਕਰਤੀ ਸੀ ਅਸੀਂ ਨਹੀਂ ਅਸੀਂ 100 ਨੰਬਰ ਤੇ ਲਾ ਕੇ ਜਿੱਥੇ ਆ ਗਏ ਬੱਸ ਕਾਰਨ ਕੀ ਲੈਣ ਗੱਲ ਇਹਦਾ ਕੀ ਕਰੀਏ ਵੀ ਆਰ ザ ਅਨਲੀਗਲ ਗੱਲਾਂ ਹੁੰਦੀਆਂ ਨੇ ਤੇ ਤੁਹਾਡੇ ਪੁਲਿਸ ਵਾਲਾ ਜੇ ਉੱਥੇ ਆnde ਜਾਂਦੇ ਐ ਸਾਡੇ ਕੈਂਪ ਦਾ ਸਾਰਾ ਰਿਕਾਰਡ ਹੈ ਉਹ ਦਿਖਾ ਦਾਂਗੇ ਹੁਣ ਪਰ ਉਹ ਜਿੱਦੀ ਕੈਮਰਾ ਫੁਟੇਜ ਹੈਗੀ ਹੈ ਨਹੀਂ ਇਸ ਵੇਲੇ ਨਹੀਂ ਹੈ ਅਬ ਮਾਰਨਿੰਗ ਦੇ ਦਾਂਗੇ ਠੀਕ ਹੈ ਜੀ ਮੇਰਾ ਨਾਮ ਰਵਿੰਦਰ ਸਿੰਘ ਜਿਹੜੇ ਜੀ ਘਰ ਰਹਿੰਦੇ ਹੋ ਨੈਸ਼ਨਲ ਕਲੋਨੀ ਭਾਮੀਆਂ ਕਲਾ ਕੀ ਗੱਲਬਾਤ ਹੋਈ ਲੜਾਈ ਦਾ ਕਰਨ ਮੇਰੇ ਗੱਲਬਾਤ ਇਹਨਾਂ ਦੇ ਜਿਹੜੇ ਲੇਡੀਜ਼ ਨੇ ਇਹ ਪਹਿਲਾਂ ਵੀ ਫਾਲਤੂ ਬਹੁਤ ਬੋਲਦੇ ਆਪਾਂ ਨੂੰ ਮੈਂ ਇਹਨਾਂ ਨੂੰ ਹੱਥ ਜੋੜ ਕੇ ਹਮੇਸ਼ਾ ਕਿਹਾ ਮੈਂ ਕਿਹਾ ਜੀ ਭੈਣੇ ਵੀ ਕੋਈ ਗੱਲ ਨਹੀਂ ਵੀ ਜੇ ਤੁਸੀਂ ਗੱਲ ਤੁਹਾਡੇ ਕੋਈ ਐਦਾਂ ਦੀ ਹੈਗੀ ਆ ਤਾਂ ਤੁਸੀਂ ਆਪਣੇ ਹਸਬੰਡ ਨੂੰ ਭੇਜੋ ਵੀ ਮੇਰੇ ਨਾਲ ਗੱਲ ਕਰ ਲੈਣਾ ਵ ਕੰਮ ਤੇ ਜਾਣਾ ਸ਼ਾਮ ਨੂੰ ਆਉਣਾ ਕੈਮਰੇ ਸਾਰੇ ਇਨਾਂ ਦੇ ਵੀ ਲੱਗੇ ਹੋਏ ਆ ਸਾਡੇ ਵੀ ਲੱਗੇ ਹੋਏ ਆ ਕੋਈ ਇਦਾਂ ਦਾ ਸੀਨ ਨਹੀਂ ਹੈਗਾ ਠੀਕ ਹੈ ਜੀ ਹਾਂਜੀ ਮੇਰੇ ਗਵਾਂਢੀ ਆ ਜੀ ਇੱਕ ਘਰ ਛੱਡ ਕੇ ਦੂਜਾ ਘਰ ਇਨਾਂ ਦਾ ਠੀਕ ਹੈ ਜੀ ਇੱਕ ਮਿੰਟ ਜੀ ਮੈਂ ਦੱਸਦਾ ਇੱਕ ਮਿੰਟ ਠੀਕ ਹੈ ਜੀ ਵੀਰ ਜੀ ਅੱਜ ਗੱਲ ਕੀ ਹੋਈ ਮੇਰੀ ਗੱਡੀ ਬਿਲਕੁਲ ਸਾਈਡ ਤੇ ਖੜੀ ਹੋਈ ਸੀਗੀ ਠੀਕ ਹੈ ਇੱਕ ਗੱਡੀ ਮੇਰੇ ਗੇਟ ਤੇ ਖੜੀ ਹੈ ਸਾਡੇ ਗਵਾਂਢੀ ਨੇ ਗੁਰਮਨ ਉਹਨਾਂ ਨੇ ਵੀ ਮਤਲਬ ਬਾਵਾ ਅੱਗੇ ਵਧਾਇਆ ਹੋਇਆ ਰੇਤਾ ਸੱਟੀ ਹੋਈ ਹੈ ਬਟ ਮੈਂ ਆਪਣੀ ਮਤਲਬ ਕ੍ਰੋਸਿੰਗ ਦੀ ਜਗ੍ਹਾ ਛੱਡ ਕੇ ਵੀ ਗੱਡੀ ਲੰਘਣ ਜੋਗੀ ਜਗ੍ਹਾ ਮੇਰਾ ਗੱਡੀ ਖੜਾਈ ਸੀ ਠੀਕ ਹੈ ਜੀ ਉਸ ਤੋਂ ਬਾਅਦ ਕੀ ਹੋਇਆ ਇਹਨਾਂ ਦੀ ਡਰਿੰਕ ਕੀਤੀ ਹੋਈ ਹੈ ਇਹਨਾਂ ਦਾ ਮੈਡੀਕਲ ਕਰਾਇਆ ਜਾਵੇ ਮੇਰਾ ਵੀ ਕਰਾਇਆ ਜਾਵੇ ਜੇ ਕੋਈ ਮੈਨ ਨਸ਼ਾ ਪੱਤਾ ਕੀਤਾ ਹੋਵੇ ਇਹ ਮੇਰੇ ਤੇ ਇਲਜ਼ਾਮ ਲਾਉਂਦੇ ਆ ਨਸ਼ਾ ਪੱਤਾ ਕਰਦਾ ਵਾ ਨਸ਼ੇ ਕਰਦਾ ਵਾ ਡਰਿੰਕ ਕਰਦਾ ਮੈਂ ਇਸ ਟਾਈਮ ਸੋਫੀਆਂ ਮੇਰਾ ਜਿੱਥੇ ਮੈਡੀਕਲ ਮਰਜ਼ੀ ਕਰਾਇਆ ਜਾਵੇ ਮੈਂ ਕੈਮਰੇ ਮੂਰੇ ਬਿਆਨ ਦਿੰਦਾ ਕਿ ਜੇ ਮੇਰੇ ਚਹਤਾਂ ਦਾ ਕੁਝ ਵੀ ਆਵੇ ਜੋ ਸਜ਼ਾ ਮੈਨੂੰ ਦੇਣੀ ਆ ਦਿੱਤੀ ਜਾਵੇ ਲੜਾਈ ਦਾ ਕਾਰਨ ਨਹੀਂ ਪਤਾ ਲੜਾਈ ਦਾ ਕਾਰਨ ਪਤਾ ਜੀ ਇਹਨਾਂ ਨੇ ਮੈਂ ਤੁਹਾਨੂੰ ਦੱਸਦਾ ਗੱਡੀ ਆਪਦੀ ਸਾਈਡ ਤੇ ਲਾਈ ਸੀ ਗੱਡੀ ਲੰਘਣ ਦੀ ਜਗ੍ਹਾ ਸੀ ਇਹਨਾਂ ਦੀ ਗ ਰਗੀ ਜੀ ਇਹਨਾਂ ਨੇ ਆ ਕੇ ਦਰਵਾਜਾ ਖੋਲ ਕੇ ਮੇਰੀ ਮੰਮੀ ਨੂੰ ਮਾੜਾ ਚੰਗਾ ਬੋਲਿਆ ਮੈਂ ਚਵਾਰੇ ਦੇ ਉੱਪਰ ਖੜਾ ਸੀ ਮੈਂ ਇਹਨਾਂ ਨੂੰ ਕਿਹਾ ਸੀ ਮੈਂ ਕਿਹਾ ਵੀ ਤੁਸੀਂ ਮਾੜਾ ਚੰਗਾ ਮੰਮੀ ਨੂੰ ਕਿਉਂ ਬੋਲਦੇ ਹੋ ਠੀਕ ਹੈ ਜੀ ਮੰਮੀ ਨੂੰ ਮਾੜਾ ਚੰਗਾ ਬੋਲਣ ਲੱਗੇ ਹੋਏ ਉਸ ਤੋਂ ਬਾਅਦ ਇਹ ਇਹਨਾਂ ਦਾ ਮੁੰਡਾ ਆ ਛੋਟਾ ਇਹ ਗੰਡਾਸੀ ਲੈ ਕੇ ਆਇਆ ਮੈਂ ਕਿਹਾ ਜੀ ਗੰਡਾਸੀ ਵਾਲੀ ਤਾਂ ਕੋਈ ਗੱਲ ਹੈ ਨਹੀਂ ਸੀ ਮੇਰੇ ਗੇਟ ਦੇ ਅੱਗੇ ਮੇਰੇ ਤੇ ਗੰਡਾਸੀ ਲੈ ਕੇ ਆਏ ਠੀਕ ਹੈ ਜੀ ਇਹਨਾਂ ਨੂੰ ਅਸੀਂ ਵੀ ਚਲੋ ਆਪ ਦਾ ਕੱਢ ਕੇ ਲਿਆਏ ਆ ਜੀ ਬਚਾਉ ਲਈ ਠੀਕ ਹੈ ਅਜੀਬੀਰ ਸਾਹਨ ਦੁਪੱਟਾ ਆਪਦਾ ਕੱਢ ਕੇ ਲਿਆਏ ਆ ਸੋਟਾ ਜੀ ਮੇਰੇ ਹੱਥ ਚ ਠੀਕ ਹੈ ਇਹ ਅੱਧਾ ਘੰਟਾ ਘੰਟਾ ਪਹਿਲਾਂ ਦੀ ਗੱਲ ਲਾ ਲਓ ਠੀਕ ਹੈ ਜੀ ਮੈਂ ਪਹਿਲਾਂ ਬਚਾ ਦੀ ਕਰਕੇ ਇਹਨਾਂ ਕੋਲੇ ਕੈਮਰੇ ਦੇ ਵਿੱਚ ਵੀਡੀਓ ਆ ਮੈਂ ਪਹਿਲਾਂ ਖੜ ਗਿਆ ਮੈਂ ਨਹੀਂ ਕੁਝ ਵੀ ਕੀਤਾ ਮੈਂ ਸਾਈਡ ਤੇ ਰੱਖਦਾ ਮੈਂ ਕਿਹਾ ਜੀ ਲੜਾਈ ਆਪਾਂ ਟਾਲ ਦਿੰਦੇ ਆ ਕੋਈ ਗੱਲ ਨਹੀਂ ਠੀਕ ਹੈ ਜੀ ਉਸ ਤੋਂ ਬਾਅਦ ਇਹਨਾਂ ਦਾ ਮੁੰਡਾ ਫੇਰ ਆਇਆ ਉਹਨੇ ਗੰਡਾਸੀ ਲਿਆ ਕੇ ਮਾਰੀ ਫਿਰ ਸਾਡਾ ਜੀ ਆਪਸੀ ਟਕਰਾਅ ਹੋਇਆ ਪਰ ਮੇਰੇ ਗੇਟ ਦੇ ਅੱਗੇ ਆ ਕੇ ਇਹਨਾਂ ਮਾਰੀਆਂ ਮੇਰੀ ਗੱਡੀ ਦੇ ਸ਼ੀਸ਼ੇ ਵੀ ਤੋੜਾ ਸੱਟਾ ਤੁਹਾਡੇ ਕਿਤੇ ਕਿਤੇ ਲੱਗਿਆ ਮੇਰੇ ਕੱਲੇ ਤੇ ਕੋਈ ਹਥਿਆਰ ਇਹਨਾਂ ਕੋਲੇ ਗੰਡਾਸੀ ਸੀਗੀ ਛੋਟੇ ਸੀਗੇ ਤੇ ਸੀਸੀਟੀਵੀ ਕੋਈ ਆਈ ਸਾਹਮਣੇ ਸੀਸੀਟੀਵੀ ਮੇਰੇ ਕੋਲੇ ਹੈਗੀ ਹੈ ਜੀ ਥਾਣਾ ਕਿਹੜਾ ਪੈਂਦਾ ਜੀ ਥਾਣਾ ਜਮਾਲਪੁਰਾ ਜੀ ਪ੍ਰਸ਼ਾਸਨ ਤੋਂ ਕੀ ਮੰਗ ਹੈ ਪ੍ਰਸ਼ਾਸਨ ਤੋਂ ਮੰਗ ਹੈ ਜੀ ਇਹ ਮੈਂ ਬੇਨਜਾਇਜ਼ ਦੇ ਜਿਹੜੇ ਇਲਜ਼ਾਮ ਲੱਗਦੇ ਨੇ ਮੇਰਾ ਪ੍ਰਾਪਰਟੀ ਨੂੰ ਲੈ ਕੇ ਰੌਲਾ ਵਾ ਉਹ ਵੀ ਜੇ ਮੁੱਦਾ ਉੱਠਿਆ ਤੇ ਮੈਂ ਠਾਉਣ ਲਈ ਤਿਆਰ ਆ ਉਸ ਕਰਕੇ ਮੇਰੇ ਨਾਲ ਚੌਥੇ ਦਿਨ ਕੋਈ ਨਾ ਕੋਈ ਮੇਰੇ ਤੇ ਬਿਆਨਬਾਜ਼ੀ ਮੇਰੇ ਤੇ ਰੰਜਿਸ਼ਬਾਜ਼ੀ ਕੀਤੀ ਜਾਂਦੀ ਹੈ ਠੀਕ ਹੈ ਜੀ ਪ੍ਰੋਟੀਨ ਨੂੰ ਲੈ ਕੇ ਰੋਲਾ ਹੈਗਾ ਮੇਰਾ ਉਹ ਚਲਦਾ ਹੋਰ ਕਿਸ ਨੇ ਚਲਦਾ ਇਹ ਚਲਦਾ ਮera ਕਿਸੇ ਦੇ ਨਾਲ ਹੀ ਆ ਪਰ ਇਹ ਇੰਟਰਫੇਅਰ ਕਰਦੇ ਨੇ ਵਿੱਚ ਠੀਕ ਹੈ ਜੀ ਇਹਨਾਂ ਦਾ ਇੰਟਰਫੇਰੈਂਸ ਪਹਿਲਾਂ ਵੀ ਹੋਈ ਸੀਗੀ ਅੱਜ ਤੋਂ ਪਹਿਲਾਂ ਵੀ ਹੋਈ ਆ ਦੋ ਵਾਰ ਹੋਈ ਆ ਤੇ ਉਸ ਚੀਜ਼ ਨੂੰ ਲੈ ਕੇ ਇਹ ਮੇਰੇ ਨਾਲ ਕਲੇਸ਼ ਰੱਖਦੇ ਆ ਗੱਡੀ ਕਿਸੇ ਦੀ ਟੁਕੀ ਨਹੀਂ ਜੀ ਵੀਰ ਜੀ ਗੱਡੀ ਆਪਾਂ ਘਰ ਦੇ ਮੂਹਰੇ ਜਿੱਦਾਂ ਪਾਰਕਿੰਗ ਕਰਦਨੇ ਆ ਮੇਰੀ ਗੱਡੀ ਪਾਰਕਿੰਗ ਕੀਤੀ ਹੋਈ ਹੈ ਜੀ ਮੇਰੇ ਕੋਲੇ ਵਿਦ ਸੀਸੀਟੀਵੀ ਫੋਟੋ ਹੈ ਅਗਰ ਮੈਂ ਉਹਦੇ ਵਿੱਚ ਗਲਤ ਹੋਵਾਂਗਾ ਤਾਂ ਮੇਰੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਪੁਲਸ ਆ ਗਈ ਸੀ ਮੌਕੇ ਤੇ ਮੌਕੇ ਤੇ ਪੁਲਸ ਨਹੀਂ ਆਈ ਜੀ 100 ਨੰਬਰ ਤੇ ਫੋਨ ਕੀਤਾ ਸੀਗਾ ਤੇ ਪਾਰੇ ਮੇਰੇ ਵੀ ਇਹਨਾਂ ਨੇ ਜੇ ਇਹਨਾਂ ਦੇ ਮੁੰਡੇ ਨੇ 15 16 ਸਾਲ ਦਾ ਮੁੰਡਾ ਆ ਉਹਨੇ ਗਡਾਸੀ ਮਾਰੀ ਆ ਬਗੇਟਾ ਮੂਰੇ ਆ ਕੇ ਕਿੰਨੇ ਕੋਈ ਨੇ ਸੀਗੇ ਇਹ ਪੰਜ ਛੇ ਜਾਣੇ ਸੀਗੇ ਇਹਨਾਂ ਦਾ ਮੁੰਡਾ ਸੀ ਇੱਕ ਇਹਨਾਂ ਦੀ ਕੁੜੀ ਸੀ ਇੱਕ ਆਂਟੀ ਸੀ ਆਂਟੀ ਦੇ ਹੱਥ ਵੀ ਜੀ ਡਾਂਗ ਸੀ ਜਿਹੜੀ ਇਹਨਾਂ ਨੇ ਸ਼ੀਸ਼ੇ ਤੇ ਮਾਰੀ ਆ ਠੀਕ ਹੈ ਭਾਈ ਠੀਕ ਹੈ ਜੀ ਸੀ ਸੀ ਕਿਵੇਂ ਬੁੜਾ